ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rasoi ਤੇ ਅੱਜ ਆਪਾਂ ਬਣਾਵਾਂਗੇ ਸਲਗਮ ਤੇ ਮਟਰ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ, ਜਿਹਨੂੰ ਕਿ ਤੁਸੀਂ ਖਾਣ ਦੇ ਸਮੇਂ ਇਹ ਨਹੀਂ ਪਹਿਚਾਨ ਸਕੋਗੇ ਕਿ ਸਲਗਮ ਦੀ ਤੇ ਮਟਰ ਦੀ ਸਬਜ਼ੀ ਹੈ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਸਲਗਮ ਲੈ ਲੈਣੇਗੇ, ਕਿਲੋ ਪਲੱਸ ਜਿਹੜੇ ਇਹ ਸਲਗਮ ਹੋਣਗੇ, ਤੇ ਇਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਤੇ ਇਸ ਤਰ੍ਹਾਂ ਛਿੱਲ ਲਿਆ। ਇਹਨਾਂ ਦਾ ਜਿਹੜਾ ਮੋਟਾ ਮੋਟਾ ਛਿਲਕਾ ਆਪਾਂ ਉੱਪਰੋਂ ਉਤਾਰ ਲਿਆ ਹੈਗਾ ਤੇ ਇਹਨਾਂ ਨੂੰ ਆਪਾਂ ਉਸ ਤੋਂ ਬਾਅਦ ਸਾਫ਼ ਪਾਣੀ ਨਾਲ ਹੈਗਾ ਫਿਰ ਦੁਬਾਰਾ ਤੋਂ ਧੋ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੋਟੇ ਪਾਸੇ ਨਾਲ ਕੱਦੂਕਸ ਦੇ ਨਾਲ ਆਪਾਂ ਇਹਨੂੰ ਗ੍ਰੇਟ ਕਰ ਲਵਾਂਗੇ, ਕੱਦੂਕਸ ਕਰ ਲਵਾਂਗੇ। ਤੇ ਜਦ ਤੱਕ ਆਪਾਂ ਇਹਨੂੰ ਕੱਦੂਕਸ ਕਰਦੇ ਹਾਂ ਤੇ ਨਾਲ ਹੀ ਆਪਾਂ ਇੱਥੇ ਕੁਛ ਮਟਰ ਲੈ ਲਵਾਂਗੇ ਅੱਧਾ ਕਿਲੋ ਦੇ ਕਰੀਬ, ਤੇ ਨਾਲ ਹੀ ਆਪਾਂ ਜਿਹੜੇ ਮਟਰ ਕੱਢ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜੇ ਕੋਈ ਆਪਣਾ ਵੀਡੀਓ ਫੇਸਬੁੱਕ ਤੇ ਦੇਖ ਰਿਹਾ ਤਾਂ ਫੇਸਬੁੱਕ ਪੇਜ ਨੰਬਰ 1 ਰਸੋਈ ਨੂੰ ਵੱਧ ਤੋਂ ਵੱਧ ਫੋਲੋ ਕਰਨਾ, ਕਿਉਂਕਿ ਆਪਾਂ ਜਿਹੜੀ ਵੀ ਰੈਸਪੀ ਆ ਬਹੁਤ ਹੀ ਸੌਖੇ ਤੇ ਦੇਸੀ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹਾਂ, ਜਿਹਨੂੰ ਹਰੇਕ ਬੰਦਾ ਬਣਾ ਕੇ ਟਰਾਈ ਕਰ ਸਕਦਾ ਹੈਗਾ। ਤੇ ਜਿਹੜੀ ਆਪਾਂ ਇਹ ਰੈਸਪੀ ਆ ਬਹੁਤ ਜ਼ਿਆਦਾ ਮਤਲਬ ਕਿ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ ਸਬਜ਼ੀ ਹੈ ਜਿਹੜੀ, ਤੇ ਬਹੁਤ ਹੀ ਲਜੀਜ਼ ਬਣ ਕੇ ਤਿਆਰ ਹੁੰਦੀ ਹੈ। ਤੇ ਇੱਧਰ ਆਪਾਂ ਜਿਹੜੇ ਸਲਗਮ ਹੈ ਸਾਰੇ ਕੱਦੂਕਸ ਕਰ ਲਏ ਨੇਗੇ ਤੇ ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਨਿਚੋੜਨਾ ਇਹਨਾਂ ਦਾ, ਇਸ ਤਰ੍ਹਾਂ ਹੀ ਰੱਖਣੇ ਨੇ ਇਹ। ਤੇ ਜਿਹੜੇ ਨਾਲ ਹੀ ਆਪਾਂ ਮਟਰ ਵੀ ਕੱਢ ਕੇ ਜਿਹੜੇ ਸਾਰੇ ਤਿਆਰ ਕਰ ਲਏ ਨੇਗੇ। ਤੇ ਉਸ ਤੋਂ ਬਾਅਦ ਆਪਾਂ ਮਸਾਲਾ ਬਣਾਵਾਂਗੇ ਤੇ ਮਸਾਲਾ ਬਣਾਵਾਂਗੇ ਆਪਾਂ ਕੁੰਡੇ ਘੋਟੇ ਦੇ ਨਾਲ। ਤੇ ਚਲੋ ਆਪਾਂ ਮਸਾਲਾ ਬਣਾਉਣੇ ਆ। ਇੱਧਰ ਆਪਾਂ ਤਿੰਨ ਮਿਰਚਾਂ ਲੈ ਲਈਆਂ ਨੇ ਇਹ ਹਰੀਆਂ, ਇਹ ਥੋੜ੍ਹੀਆਂ ਜਿਹੀਆਂ ਕੌੜੀਆਂ ਨੇ ਤਾਂ ਕਰਕੇ ਥੋੜ੍ਹੀਆਂ ਲਿੱਤੀਆਂ। ਤੇ 1 ਇੰਚ ਅਦਰਕ ਦਾ ਟੁਕੜਾ ਆਪਾਂ ਬਰੀਕ ਬਰੀਕ ਕੱਟ ਕੇ ਪਾ ਲਿਆ। ਤੇ ਉਸ ਤੋਂ ਬਾਅਦ ਮੈਂ ਤਿੰਨ ਪਿਆਜ਼ ਮੀਡੀਅਮ ਸਾਈਜ਼ ਦੇ ਮੋਟੇ ਮੋਟੇ ਕੱਟ ਕੇ ਪਾ ਲਿਆ ਤੇ ਨਾਲ ਹੀ ਇਹਦੇ ਇੱਕ ਟਮਾਟਰ ਆਪਾਂ ਕੱਟ ਕੇ ਪਾ ਲਵਾਂਗੇ, ਪੂਰਾ ਪੱਕਿਆ ਹੋਇਆ ਟਮਾਟਰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਛ ਸੁੱਕੇ ਮਸਾਲੇ। ਤੇ ਜਿਹੜਾ ਇਸ ਤਰ੍ਹਾਂ ਮਸਾਲਾ ਬਣਾ ਕੇ ਜਦੋਂ ਆਪਾਂ ਤਿਆਰ ਕਰਦੇ ਹਾਂ ਸਬਜ਼ੀ ਨੂੰ, ਇਹਦਾ ਟੇਸਟ ਵੱਖਰਾ ਹੀ ਬਣਦਾ ਹੈਗਾ ਅਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਟੇਸਟੀ ਤੇ ਲਜੀਜ਼ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਜਿਹੜਾ ਕੁੰਡੇ ਘੋਟੇ ਦੇ ਵਿੱਚ ਰਗੜੇ ਮਸਾਲੇ ਦਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਹੈਗਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਆਪਾਂ ਚਮਚਾ ਜਿਹੜਾ ਸਾਬਤ ਜੀਰੇ ਦਾ ਛੋਟਾ ਚਮਚਾ। ਉਸ ਤੋਂ ਬਾਅਦ ਸਵਾਦ ਅਨੁਸਾਰ ਨੂਣ ਤੇ ਸਬਜ਼ੀ ਦੇ ਅਕੋਰਡਿੰਗ ਜਿਹੜਾ ਹਲਦੀ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ ਤੇ ਸਵਾਦ ਅਨੁਸਾਰ ਜਿਹੜੀ ਆਪਾਂ ਮਿਰਚ ਐਡ ਕਰ ਲਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮਸਾਲਾ ਆਪਾਂ ਘੋਟੇ ਨਾਲ ਚੰਗੀ ਤਰ੍ਹਾਂ ਰਗੜ ਕੇ ਬਰੀਕ ਤਿਆਰ ਕਰ ਲਵਾਂਗੇ। ਇਹਦੇ ਵਿੱਚ ਕੋਈ ਪਾਣੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਇਹਨੂੰ ਆਪਾਂ ਇਸ ਤਰ੍ਹਾਂ ਹੀ ਮਤਲਬ ਕਿ ਜਿਹੜਾ ਟਮਾਟਰ ਤੇ ਪਿਆਜ਼ ਦੇ ਵਿੱਚੋਂ ਕੁਛ ਪਾਣੀ ਰਿਲੀਜ਼ ਹੋ ਜਾਂਦਾ ਹੈਗਾ ਤੇ ਉਸ ਵਿੱਚ ਹੀ ਇਹ ਜਿਹੜਾ ਮਸਾਲਾ ਆਪਣਾ ਰਗੜ ਕੇ ਤਿਆਰ ਹੋ ਜਾਂਦਾ ਹੈਗਾ। 5-4 ਮਿੰਟਾਂ ਦੇ ਵਿੱਚ ਜਿਹੜਾ ਇਹ ਮਸਾਲਾ ਹੈਗਾ ਬਿਲਕੁਲ ਰਗੜ ਕੇ ਤਿਆਰ ਹੋ ਜੂ ਬਰੀਕ ਬਰੀਕ।
ਤੇ ਉਸ ਤੋਂ ਬਾਅਦ ਆਪਾਂ ਲਗਾਵਾਂਗੇ ਸਬਜ਼ੀ ਨੂੰ ਤੜਕਾ ਜਿਹੜਾ, ਤੇ ਮਸਾਲਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੁਸੀਂ ਇਹਨੂੰ ਮਸਾਲੇ ਨੂੰ ਇਸ ਤਰ੍ਹਾਂ ਹੀ ਰੋਟੀ ਦੇ ਨਾਲ ਤੁਸੀਂ ਖਾ ਸਕਦੇ ਹੋ, ਜਿਹੜਾ ਕਿ ਖਾਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈਗਾ। ਤੇ ਜਿਹੜਾ ਮਸਾਲਾ ਆਪਾਂ ਬਿਲਕੁਲ ਬਰੀਕ ਹੈ ਜਿਹੜਾ ਰਗੜ ਕੇ ਤਿਆਰ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ। ਤੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਮਸਾਲਾ ਹੈ ਤੇ ਇਹਦਾ ਕਲਰ ਵੀ ਇੰਨਾ ਵਧੀਆ ਆਉਂਦਾ ਹੈਗਾ ਜਦੋਂ ਕੁੰਡੇ ਘੋਟੇ ਨਾਲ ਜਿਹੜਾ ਆਪਾਂ ਇਹ ਮਸਾਲਾ ਮਤਲਬ ਕਿ ਰਗੜਦੇ ਹੈਗੇ। ਤੇ ਬਹੁਤ ਹੀ ਜ਼ਿਆਦਾ ਜੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਪੀਸ ਰਹਿ ਜੂਗੀ ਤਾਂ ਕੋਈ ਚੱਕਰ ਨਹੀਂ ਹੈਗਾ ਗਾ, ਤੇ ਇਹਦਾ ਸਵਾਦ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਇਹ ਮਸਾਲਾ ਆਪਾਂ ਰਗੜ ਕੇ ਤਕਰੀਬਨ ਲਗਭਗ ਤਿਆਰ ਕਰ ਲਿਆ। ਥੋੜ੍ਹੇ ਜਿਹੇ ਪਾਣੀ ਦੇ ਨਾਲ, ਆਪਾਂ ਜ਼ਿਆਦਾ ਪਾਣੀ ਨਹੀਂ ਪਾਉਂਦੇ, ਥੋੜ੍ਹਾ ਜਿਹਾ ਪਾਣੀ ਪਾ ਕੇ ਜਿਹੜਾ ਆਪਾਂ ਇਹ ਘੋਟੇ ਨੂੰ ਸਾਫ਼ ਕਰ ਲਵਾਂਗੇ। ਤੇ ਉਸ ਤੋਂ ਬਾਅਦ ਲਾਵਾਂਗੇ ਆਪਾਂ ਤੜਕਾ। ਇੱਕ ਫਰਾਈ ਪੈਨ ਲੈ ਲਵਾਂਗੇ ਤੇ ਚੜ੍ਹਾ ਲਿਆ ਆਪਾਂ ਫਰਾਈ ਪੈਨ, ਤੇ ਇੱਕ ਕੜਛੀ ਛੋਟੀ ਆਪਾਂ ਤੇਲ ਦੀ ਪਾ ਲਵਾਂਗੇ ਇਹਦੇ ਵਿੱਚ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇੱਕ ਚਮਚਾ ਜਿਹੜਾ ਜੀਰਾ ਐਡ ਕਰ ਦੇਵਾਂਗੇ। ਜੀਰਾ ਥੋੜ੍ਹਾ ਜਿਹਾ ਵਧੀਆ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਰਗੜ ਕੇ ਰੱਖਿਆ ਉਹ ਪਾ ਦੇਵਾਂਗੇ। ਤੇ ਮਸਾਲਾ ਪਾਉਣ ਤੋਂ ਬਾਅਦ ਆਪਾਂ ਜਿਹੜਾ ਥੋੜ੍ਹਾ ਜਿਹਾ ਮਸਾਲਾ ਗੁੰਡੇ ਦੇ ਵਿੱਚ ਲੱਗਿਆ ਰਹਿ ਜੂ ਸਾਈਡਾਂ 'ਤੇ, ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਮਸਾਲੇ ਨੂੰ ਆਪਾਂ ਤੇਲ ਰਿਲੀਜ਼ ਹੋਣ ਤੀਕਰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਸਲਗਮ ਹੈ ਉਹਨਾਂ ਦਾ ਪਾਣੀ ਬਿਲਕੁਲ ਵੀ ਨਿਚੋੜਨਾ ਨਹੀਂ ਹੈਗਾ ਗਾ, ਤੇ ਸਲਗਮਾਂ ਨੂੰ ਪਾਣੀ ਸਮੇਤ ਹੀ ਪਾਵਾਂਗੇ ਤੇ ਜਿਹੜੀ ਸਬਜ਼ੀ ਦਾ ਟੇਸਟ ਹੈਗਾ ਇਸ ਤਰ੍ਹਾਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ। ਤੇ ਜੇ ਆਪਾਂ ਕਈ ਲੋਕ ਨੇਗੇ ਜਿਹੜਾ ਸਲਗਮਾਂ ਦਾ ਪਾਣੀ ਹੈ ਕੱਢ ਦਿੰਦੇ ਆ, ਤੇ ਫਿਰ ਉਨੀ ਵਧੀਆ ਜਿਹੜੀ ਸਬਜ਼ੀ ਹੈਗੀ, ਕਿਉਂਕਿ ਜਿਹੜੇ ਵੀ ਕੋਈ ਤੱਤ ਹੁੰਦੇ ਨੇ ਉਹ ਤਾਂ ਆਪਾਂ ਪਾਣੀ ਰਾਹੀਂ ਜਿਹੜੇ ਬਾਹਰ ਕੱਢਤੇ ਹੈਗੇ, ਤਾਂ ਓਨਾ ਵਧੀਆ ਟੇਸਟ ਨਹੀਂ ਆਉਂਦਾ ਸਬਜ਼ੀ ਦਾ। ਇੱਕ ਵਾਰੀ ਇਸ ਤਰੀਕੇ ਨਾਲ, ਮੇਰੇ ਤਰੀਕੇ ਨਾਲ ਤੁਸੀਂ ਜਿਹੜੀ ਸਬਜ਼ੀ ਹੈ ਸਲਗਮ ਮਟਰ ਦੀ ਬਣਾ ਕੇ ਟਰਾਈ ਕਰਨਾ, ਤੁਸੀਂ ਦੱਸ ਹੀ ਨਹੀਂ ਸਕੋਗੇ ਕਿ ਇਹ ਸਬਜ਼ੀ ਸਲਗਮ ਦੀ ਹੈ ਜਾਂ ਕਿਸੇ ਹੋਰ ਚੀਜ਼ ਦੀ ਬਣਾਈ ਹੋਈ ਹੈਗੀ, ਕਿਉਂਕਿ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਇਸ ਤਰ੍ਹਾਂ। ਤੇ ਮਸਾਲਾ ਬਿਲਕੁਲ ਬਣ ਕੇ ਤਿਆਰ ਹੋ ਗਿਆ, ਰਿਲੀਜ਼ ਕਰਤਾ ਇਹਨੇ ਤੇਲ ਆਪਣਾ। ਤੇ ਉਸ ਤੋਂ ਬਾਅਦ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਸਲਗਮ ਜਿਹੜੇ ਆਪਾਂ ਕੱਦੂਕਸ ਕਰਕੇ ਰੱਖੇ ਹੋਏ ਨੇਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਤਲਬ ਕਿ 3-4 ਮਿੰਟ ਮਤਲਬ ਕਿ ਆਪਾਂ ਇਹਨਾਂ ਨੂੰ ਪਕਾ ਲਵਾਂਗੇ ਸਲਗਮਾਂ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਮਟਰ ਕੱਢ ਕੇ ਰੱਖੇ ਹੋਏ ਨੇਗੇ, ਕਿਉਂਕਿ ਸਲਗਮਾਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਸੀਗਾ ਤੇ ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਸੁਕਾਉਣ ਵਾਸਤੇ ਇਹਨਾਂ ਨੂੰ ਪਹਿਲਾਂ ਆਪਾਂ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਪਕਾ ਲਵਾਂਗੇ, ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਵਿੱਚ ਰਚ ਜੇ ਸਲਗਮਾਂ ਦੇ ਤੇ ਆਪਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਹੈਗਾ ਕਿ ਜਿਹੜੀ ਇਹ ਸਬਜ਼ੀ ਹੈਗੀ ਸਲਗਮ ਦੀ ਬਣਾ ਕੇ ਤਿਆਰ ਕੀਤੀ ਹੈ ਆਪਾਂ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ 3-4 ਮਿੰਟ ਆਪਾਂ ਪਹਿਲਾਂ ਇਹਨਾਂ ਨੂੰ ਪਕਾ ਲਵਾਂਗੇ ਤੇ ਉਸ ਤੋਂ ਬਾਅਦ ਕਰਾਂਗੇ ਇਹਦੇ ਵਿੱਚ ਆਪਾਂ ਮਟਰਾਂ ਨੂੰ ਮਿਕਸ। ਜਦ ਤੱਕ ਇਹ ਜਿਹੜੇ ਸਲਗਮ ਹੈ ਪੱਕਦੇ ਨੇਗੇ ਤੇ ਉਦੋਂ ਤੱਕ ਜਿਹੜੇ ਆਪਾਂ ਮਟਰ ਹੈਗੇ ਸਾਫ਼ ਪਾਣੀ ਨਾਲ ਧੋ ਕੇ ਤਿਆਰ ਕਰ ਲਵਾਂਗੇ। ਵੈਸੇ ਤਾਂ ਧੋਣ ਨੂੰ ਕੁਛ ਲੱਗਿਆ ਨਹੀਂ ਹੁੰਦਾ, ਕਿਉਂਕਿ ਫਲੀਆਂ ਦੇ ਵਿੱਚੋਂ ਜਿਹੜੇ ਆਪਾਂ ਮਟਰ ਕੱਢ ਕੇ ਤਿਆਰ ਕੀਤੇ ਨੇ, ਪਰ ਫਿਰ ਵੀ ਆਪਾਂ ਇੱਕ ਵਾਰੀ ਸਾਫ਼ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ 2-3 ਮਿੰਟ ਜਿਹੜੇ ਸਬਜ਼ੀ ਨੂੰ ਪੱਕਦੀ ਨੂੰ ਹੋ ਗਏ। ਉਸ ਤੋਂ ਬਾਅਦ ਐਡ ਕਰ ਦੇਵਾਂਗੇ ਮਟਰ ਧੋ ਕੇ ਸਾਫ਼ ਕਰਕੇ ਚੰਗੀ ਤਰ੍ਹਾਂ।
ਤੇ ਇਹਨਾਂ ਨੂੰ ਆਪਾਂ 6-7 ਮਿੰਟ ਫੁੱਲ ਫਲੇਮ ਅੱਗ ਦੇ ਉੱਪਰ, ਮਤਲਬ ਕਿ ਗੈਸ ਦੇ ਉੱਪਰ ਪਕਾਵਾਂਗੇ। ਤੇ 6-7 ਮਿੰਟਾਂ ਦੇ ਵਿੱਚ ਜਿਹੜਾ ਸਲਗਮਾਂ ਦਾ ਪਾਣੀ ਹੈਗਾ ਬਿਲਕੁਲ ਸੁੱਕ ਕੇ ਤੇ ਸਬਜ਼ੀ ਹੈਗੀ ਇਸੇ ਪਾਣੀ ਦੇ ਵਿੱਚ ਹੀ ਬਣ ਕੇ ਜਿਹੜੀ ਤਿਆਰ ਹੋ ਜੂ। ਸਲਗਮ ਵੀ ਪੱਕ ਜਾਣਗੇ ਤੇ ਮਟਰ ਹੈ ਜਿਹੜੇ ਉਹ ਵੀ ਪੱਕ ਕੇ ਤਿਆਰ ਹੋ ਜਾਣਗੇ। ਤੇ ਵਿੱਚ ਦੀ ਇੱਕ ਦੋ ਵਾਰੀ ਆਪਾਂ ਇਹਨੂੰ ਹਿਲਾਉਂਦੇ ਚਲਾਉਂਦੇ ਰਹਾਂਗੇ। ਕੇਰਾਂ ਆਪਾਂ ਮਟਰ ਪਾ ਕੇ ਮਿਕਸ ਕਰ ਦਿੰਦੇ ਹੈਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫੁੱਲ ਫਲੇਮ ਅੱਗ ਦੇ ਉੱਪਰ, ਮਤਲਬ ਕਿ ਗੈਸ ਚੜ੍ਹਾਏ ਦੇ ਉੱਪਰ, ਫੁੱਲ ਗੈਸ ਦੇ ਉੱਪਰ ਆਪਾਂ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਇਹ। ਤੇ ਜਿਹੜਾ ਇਹਦੇ ਵਿੱਚ ਸਲਗਮਾਂ ਦਾ ਪਾਣੀ ਹੈਗਾ ਉਹ ਸੁੱਕ ਜੂਗਾ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਜਿਹੜਾ ਪਾਣੀ ਹੈਗਾ ਉਹ ਸੁੱਕ ਗਿਆ ਤੇ ਸਬਜ਼ੀ ਕਾਫੀ ਵਧੀਆ ਜਿਹੜੀ ਪੱਕ ਕੇ ਤਿਆਰ ਹੋ ਰਹੀ ਹੈਗੀ। ਤੇ ਥੋੜ੍ਹਾ ਥੋੜ੍ਹਾ ਪਾਣੀ ਹੈ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਹੈਗਾ। ਤੇ ਇਹਨੂੰ ਆਪਾਂ ਹੁਣ ਖੁੱਲ੍ਹਾ ਛੱਡ ਕੇ ਪਕਾ ਲਵਾਂਗੇ 3-4 ਮਿੰਟ। ਤੇ 3-4 ਮਿੰਟਾਂ ਦੇ ਵਿੱਚ ਜਿਹੜੀ ਸਬਜ਼ੀ ਹੈ ਦਾ ਪਾਣੀ ਹੈਗਾ ਸਾਰਾ ਮਤਲਬ ਕਿ ਖਤਮ ਹੋ ਜਾਊਗਾ। ਤੇ ਉਸ ਤੋਂ ਬਾਅਦ ਮਤਲਬ ਕਿ ਜਿਹੜੀ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਜਾਊਗੀ। ਤੇ ਇਹਦੇ ਵਿੱਚ ਕੁਛ ਮਸਾਲੇ ਆਪਾਂ ਜਿਹੜੇ ਐਡ ਕਰਨੇ ਹੈਗੇ, ਉਸ ਤੋਂ ਬਾਅਦ ਉਹ ਆਪਾਂ ਐਡ ਕਰ ਦੇਵਾਂਗੇ। ਤੇ ਇਹਨੂੰ ਆਪਾਂ ਹਿਲਾਉਂਦੇ ਚਲਾਉਂਦੇ ਪਕਾਉਂਦੇ ਰਹਾਂਗੇ, ਕਿਉਂਕਿ ਹੁਣ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਘੱਟ ਚੁੱਕਿਆ ਹੈਗਾ ਤੇ ਸਬਜ਼ੀ ਹੈਗੀ ਪੈਨ 'ਚ ਲੱਗਣ ਦੀ ਸੰਭਾਵਨਾ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਸੁੱਕੀ ਸਬਜ਼ੀ। ਤੇ ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਪਾਣੀ ਦਿਖ ਰਿਹਾ ਤੇ ਇੰਨਾ ਹੀ ਆਪਣਾ ਜਿਹੜਾ ਹੋਰ ਮਸਾਲੇ ਐਡ ਕਰਦੇ ਜਿਹੜਾ ਇਹ ਪਾਣੀ ਹੈਗਾ ਸੁੱਕ ਜੂਗਾ। ਤੇ ਇਹਦੇ ਵਿੱਚ ਆਪਾਂ ਕਸੂਰੀ ਮੇਥੀ ਨੂੰ ਐਡ ਕਰਤਾ ਥੋੜ੍ਹਾ ਜਿਹਾ। ਇੱਥੇ ਤੁਸੀਂ ਹਰਾ ਧਨੀਆ ਵੀ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਐਡ ਕਰ ਦਵਾਂਗੇ, ਕਸੂਰੀ ਮੇਥੀ ਐਡ ਕਰਤੀ ਹੈਗੀ। ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਗਰਮ ਮਸਾਲਾ 1 ਚਮਚਾ ਛੋਟਾ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਤੇ ਜਿਹੜੀ ਸਬਜ਼ੀ ਆਪਣੀ ਬਿਲਕੁਲ ਮਤਲਬ ਕਿ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜਲਦੀ। ਤੇ ਜਿਹੜਾ ਕੋਈ ਪਹਿਲੀ ਵਾਰ ਦੇਖ ਰਿਹਾ ਆਪਣੀ ਵੀਡੀਓ ਤਾਂ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਵੀਡੀਓ ਦੇਖ ਸਕੋ। ਤੇ ਜਲਦੀ ਮਿਲਦੇ ਆ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।